ਬੋਲੋ ਜੀ ਸਰਾਵ ਜੀ ਪਰਚਾ ਨੇ ਮੈਂ ਨਹੀਂ ਪਛਾਨ ਲਿਆ ਜੀ ਇਹ ਹਾਲ ਦੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟ ਨਾਲ ਗੱਲ ਕਰ ਰਿਹਾ ਵੀਰ ਜੀ ਮੇਨ ਸਿਟੀ ਸਦਰ ਥਾਣੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕਿੱਥੇ ਜਾ ਰਹੀ ਹੈ ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰਸ ਆਰ ਬੇਟਾ ਕਿਤੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਥੇ ਗਿਆ ਬਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਹੀ ਗਿਆ ਜੀ ਗੱਡੀ ਤੇ ਗਿਆ ਕੀ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਰਾਹੁਲ ਸਿੰਘ ਤੇ ਵੀ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਥਾ ਪਤਾ ਰਾਹੁਲ ਸਿੰਘ ਕੇ ਮੁੰਡਿਆ ਨਾਲ ਜਿਹੜੇ ਗੈਂਗਸਟਰ ਲੋਗਰਲ ਅਰੈਸਟ ਹੋਇਆ ਨਹੀਂ ਜੀ ਕਿਤਨਾ ਹੋ ਗਿਆ ਜੀ ਵੀਰ ਜੀ ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਆਉਂਦੇ ਤੋਂ ਲੈ ਕੇ ਆਏ ਦੋ ਮੁੰਡਿਆਂ ਨੇ ਗਿਫਟ ਅੱਛਾ ਆ ਅਸੀਂ ਲੈ ਆਏ ਸੀ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ 파ੜੇ rahul di ਤੇ ਕੁਝ ਨਿਕਲਿਆ ਜੀ ਤੋਂ ਦੂਜਿਆਂ ਦੀ ਤਲਾਸ਼ੀ ਲਈ ਪਿਸਤਲ ਬਰਾਮਦ ਹੋਈ ਹੈ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਹਾਂ ਜੀ ਤੁਸੀਂ ਤੁਸੀਂ ਤਾਂ ਸੋ ਕੀ ਕਰਨਾ ਬੇਟੀ ਤੁਹਾਡੀ ਦਾ ਨਹੀਂ ਅਹੀਂ ਤੇ ਇਹੋ ਹੀ ਚਾਹਾਂਗੇ ਪੀਓ ਨਾ ਫਸੇ ਕਿਸੇ ਗੱਲ 'ਚ ਤੁਸੀਂ ਜੀ ਬਾਰੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਰਾਹੁਲ ਆ ਗੱਲ ਕਰੋ ਤੁਹਾਡੇ ਫਾਦਲ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਅੱਗੇ ਡੈਡੀ ਹਾਂ ਹਾਂਜੀ ਹਾਂਜੀ ਕੀ ਹਾਲ ਹੈ ਕਿਹੜੇ ਹਾਲ ਹੈ ਬਹੁਤ ਬੜਿਆ ਬੁਸਲਾ ਦੇਰੀ ਸਦਾ ਨਹੀਂ ਤੇ ਕਿੱਥੇ ਆਂਗਾ ਕਦ ਨੂੰ ਛਡਾਈਏ ਕਿੱਥੇ ਆਂ ਐਸ ਵੇਲੇ ਕਿੱਥੇ ਆਂ ਹਾਂਜੀ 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 ਕਿੱਥੇ ਹਾਂਜੀ ਹਾਂਜੀ ਕਿੱਥੇ ਹੈ ਜੀ ਇਹ ਕਿੱਥੇ ਛਡਾਣਾਈ ਇਹਨੂੰ ਸਾਰਾ ਗਰ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਯੂ ਆਨੋ ਕਿ ਰਿਸ਼ੋਕ ਹੈ ਹਾਂਜੀ ਵੀਡੀ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਛਡਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਤਾਂ ਸਾਰ ਤੁਸੀਂ ਉਹ 50000 ਕਿੱਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿੱਥੇ ਨਹੀਂ ਤੁਸੀਂ ਗੂਗਲ पे फोन पे Paytm ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਨੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਰ ਤੁਸੀਂ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿਸ ਚ ਕਹੋਗੇ ਭੇਜ ਦਨੇ ਹਾਂਜੀ ਤੁਸੀਂ ਗੂਗਲ पे ਓਪਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ਓਪਨ ਕਰੋ ਗੂਗਲ पे ਹਾਂਜੀ ਹਾਂਜੀ

ਕਿਸ ਨਾਮ ਤੋਂ ਹੋ ਗਿਆ ਜੀ ਕਰੋ ਨਾ ਦੱਸਾ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਹਕਮਤ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਗਏ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਨੇ ਜੀ ਤੁਹਾਨੂੰ ਹੁਣੇ ਕਰ ਦਿੰਨੇ ਇਹ ਲਾਈਨ ਤੇ ਆਸ ਕਰੋ ਵੀ ਜੀ ਨਾਮ ਦੱਸੋ ਗੂਗਲ ਪੇ ਨਾਮ ਕੀ ਆਇਆ ਹੈ ਆ ਚੈੱਕ ਕਰ ਰਿਆਂ ਦੀ ਖੋਲ ਰਿਆਂ نیٹ ਬੜਾ ਘੱਟ ਚੱਲਦਾ ਪਿਆ ਵਾ ਖੋਲ ਰਿਆਂ ਬਸ ਤੁਹਾਨੂੰ ਭੇਜਦਾ ਆ ਦੇਖੋ ਕੱਲ ਮੈਨੂੰ ਆਪਣੇ ਵਟਸਐਪ ਨੰਬਰ ਦੇ ਉੱਤੇ ਕਾਲ ਰੀਸੀਵ ਹੁੰਦੀ ਆ ਜਿਹੜਾ ਕੰਟਰੀ ਕੋਡ +92 ਹੁੰਦਾ ਔਰ ਉਹਦੇ ਉੱਤੇ ਕਿਸੇ ਫੇਕ ਬੰਦੇ ਦੀ ਕਾਲ ਹੁੰਦੀ ਆ ਜਿਨੇ ਇੱਕ ਆਈਪੀਐਸ ਪੁਲਿਸ ਆਫਿਸਰ ਦੀ ਡਿਸਪਲੇ ਪਿਕਚਰ ਡੀਪੀ ਰਾਈ ਯੂਜ਼ ਕੀਤੀ ਹੁੰਦੀ ਆ ਔਰ ਉਹ ਕਹਿੰਦਾ ਕਿ ਤੁਹਾਡਾ ਬੱਚਾ ਅਸੀਂ ਫਲਾਣੀ ਜਗ੍ਹਾ ਤੋਂ ਗੈਂਗਸਟਰਜ਼ ਦੇ ਨਾਲ ਉਹਨੂੰ ਅਰੈਸਟ ਕਰ ਲਿਆ ਉਹਦੇ ਕੋਲੋਂ ਹਥਿਆਰ ਬਰਾਮਦ ਹੋਇਆ ਡਰੱਗਸ ਬਰਾਮਦ ਹੋਈਆਂ ਔਰ ਹੋਰ ਬਹੁਤ ਸਾਰੇ ਇਲਜ਼ਾਮ ਹੋ ਤਰਾਸ਼ੀ ਕਰਦਾ ਆ ਔਰ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਆ ਕਿ ਇਹ ਇਹਨਾਂ ਲੋਕਾਂ ਦਾ ਮੈਥਡ ਹੁੰਦਾ ਕਿਵੇਂ ਠੱਗੀ ਕਰਨੀ ਆ ਉਸ ਤੋਂ ਬਾਅਦ ਮੈਂ ਉਹਨੂੰ ਫਨੀ ਵੇ ਦੇ ਨਾਲ ਪੁੱਛਦਾ ਆ ਕਿ ਉਹਦਾ ਅਰੈਸਟ ਜੇ ਕਰ ਲਿਆ ਤੇ ਉਹਨੂੰ ਛਡਾਉਣਾ ਕਿਵੇਂ ਆ ਤਉ ਮੰਗ ਕਰਦੇ ਆ ਕਿ ਤਕਰੀਬਨ 50000 ਰੁਪਇਆ ਉਹਨਾਂ ਨੂੰ Google Pay ਦੇ ਰਾਹੀਂ ਭੇਜ ਦਿੱਤਾ ਜਾਵੇ ਜਾਂ ਕੋਈ ਵੀ ਇੰਟਰਨੈਟ ਦੀ ਸਹੂਲਤਾਂ ਬੈਂਕਿੰਗ ਦੀ ਯੂਜ਼ ਕਰਦੇ ਹੋ ਤੇ ਉਹਦੇ ਰਾਹੀਂ ਉਹਨਾਂ ਨੇ ਇੱਕ ਨੰਬਰ ਸਾਨੂੰ ਦਿੱਤਾ ਉਹਦੇ ਰਾਹੀਂ ਕਿਹਾ ਕਿ ਸਾਨੂੰ ਇਸ ਨੰਬਰ ਦੇ ਉੱਤੇ ਪੈਸੇ ਭੇਜ ਦਿਓ ਜਦ ਕਿ ਸਮਝਣ ਵਾਲੀ ਗੱਲ ਹੈ ਬੜੀ ਅਵੇਰਨੈਸ ਲੋਕਾਂ ਨੂੰ ਰੱਖਣ ਦੀ ਗੱਲ ਹੈਗੀ ਆ ਇਹਦੇ ਵਿੱਚ ਕਿ ਜਿਹੜੇ ਲੋਕ ਕੰਮਕਾਰ ਦੇ ਵਿੱਚ ਬਿਜ਼ੀ ਹੁੰਦੇ ਆ ਜਿਹੜੇ ਰੋਜ਼ਾਨਾ ਰੁਟੀਨ ਦੇ ਵਿੱਚ ਆਪਣੀ ਦਿਹਾੜੀ ਤੱਕੇ ਦੇ ਵਿੱਚ ਵੀ ਬਿਜ਼ੀ ਹੁੰਦੇ ਆ ਰੋਜ਼ਗਾਰ ਘਰ ਪ੍ਰਵਾਹ ਚਲਾਉਣ ਦੇ ਵਿੱਚ ਬਿਜ਼ੀ ਹੁੰਦੇ ਆ ਉਹਨਾਂ ਨੂੰ ਕਈ ਵਾਰ ਬਜ਼ੁਰਗਾਂ ਨੂੰ ਘਰ ਦੇ ਮੈਂਬਰਸ ਨੂੰ ਇਦਾਂ ਦੀਆਂ ਕਾਲਸ ਆ ਜਾਂਦੀਆਂ ਜਿਹੜੀਆਂ ਫੋਰਜ ਕਾਲਸ ਹੁੰਦੀਆਂ ਫੇਕ ਕਾਲਸ ਹੁੰਦੀਆਂ ਜਿਹਦੇ ਵਿੱਚ ਸਾਈਬਰ ਕ੍ਰਾਈਮਨਲਸ ਇਦਾਂ ਦੀਆਂ ਕਾਲਸ ਦਾ ਸਹਾਰਾ ਲੈ ਕੇ ਪੈਸੇ ਇਕੱਠੇ ਕਰਦੇ ਐਕਸਟਰੋਟ ਕਰਦੇ ਆ ਮਨੀ ਉਹਨਾਂ ਦੇ ਡਰ ਉਹਨਾਂ ਦੇ ਭੈ ਉਹਨਾਂ ਦੀ ਐਂਜ਼ਾਇਟੀ ਦਾ ਫਾਇਦਾ ਚੁੱਕਦੇ ਹੋਏ ਝੂਠੇ ਹੀ ਉਹਨਾਂ ਦੇ ਵੌਇਸਸ ਕਲੋਨ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਉਹਨਾਂ ਨੂੰ ਕਾਲ ਕਰ ਦਿੰਦੇ ਆ ਤੇ ਬਜ਼ੁਰਗਾਂ ਨੂੰ ਸੀਨੀਅਰ ਸਿਟੀਜ਼ਨਸ ਨੂੰ ਅਕਸਰ ਲੱਗਦਾ ਕਿ ਵਾਕਈ ਉਹਨਾਂ ਦੇ ਬੱਚੇ ਦੇ ਨਾਲ ਕੋਈ ਇਦਾਂ ਦਾ ਹਾਦਸਾ ਦਰਪੇਸ਼ ਆ ਗਿਆ ਜਿਸ ਦੇ ਨਾਲ ਉਹ ਡਰ ਕੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪਾ ਦਿੰਦੇ ਆ ਮੇਰੇ ਮਾਮਲੇ ਦੇ ਵਿੱਚ ਤੇ ਸਿੱਧਾ ਸਮਝ ਆਉਂਦਾ ਮੈਂ ਅਜੇ ਅਨਮੈਰਿਡ ਆ ਤੇ ਮੇਰਾ ਬੱਚਾ ਕਿਵੇਂ ਅਰੈਸਟ ਹੋ ਸਕਦਾ ਸੋ ਇਸ ਕਰਕੇ ਇਹ ਬੜੀ ਟੈਕਨੀਕਲ ਗੱਲ ਆ ਮੈਂ ਉਸੇ ਵੇਲੇ ਹੀ ਪਾਪ ਗਿਆ ਕਿ ਇੱਕ ਫੇਕ ਕਾਲ ਐ ਇੱਕ ਆਟੋਮੈਟਿਡ ਕਾਲ ਐ ਜਿਹੜੇ ਵੀ ਸਾਈਬਰ ਕ੍ਰਾਈਮਨਲਸ ਹਤਕੰਡੇ ਅਪਣਾਉਂਦੇ ਆ ਨਵੇਂ ਤਰੀਕੇ ਕੱਢਦੇ ਆ ਠੱਗੀਆਂ ਮਾਰਦੇ ਲੋਕਾਂ ਕੋਲੋਂ ਪੈਸੇ ਖੱਟਣ ਦੇ ਪਰ ਜਦੋਂ ਆਮ ਆਵਾਮਾ ਨੂੰ ਸਮਝ ਆਉਂਦੀ ਆ ਆਵਾਮ ਨੂੰ ਕਿ ਉਹਨਾਂ ਨਾਲ ਇਹ ਠੱਗੀ ਹੋ ਗਈ ਆ ਉਹਨੇ ਚਿਰ ਨੂੰ ਉਹਨਾਂ ਦਾ ਅਕਾਊਂਟ ਖਾਲੀ ਹੋ ਚੁੱਕਿਆ ਹੁੰਦਾ ਸੋ ਇਸ ਕਰਕੇ ਇਹ ਪ੍ਰੋਮਿਨੈਂਟਲੀ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਆਪਣੀ ਬਚਤ ਕਰਨੀ ਚਾਹੀਦੀ ਆ ਅਣਵੇਅਰ ਲੋਕਾਂ ਨੂੰ ਮਿਲਣਾ ਨਹੀਂ ਚਾਹੀਦਾ ਉਹਨਾਂ ਦੇ ਫੋਨ ਕਾਲਸ ਨਹੀਂ ਲੈਣੇ ਚਾਹੀਦੇ ਕੋਈ ਅਨਆਥੈਂਟੀਕੇਟ ਲਿੰਕ ਆ ਜਾਂਦਾ ਉਹਨੂੰ ਕਲਿੱਕ ਨਹੀਂ ਕਰਨਾ ਚਾਹੀਦਾ ਇਦਾਂ ਦੀ ਫੇਕ ਕਾਲ ਰੀਸੀਵ ਹੁੰਦੀ ਆ ਕੋਈ ਆਫੀਸਰ ਆਪਣੇ ਆਪ ਨੂੰ ਪੋਸ ਕਰੇ ਤੇ ਸਾਈਬਰ ਕ੍ਰਾਈਮ ਨੂੰ ਦੱਸਣਾ ਚਾਹੀਦਾ ਲੋਕਲ ਪੁਲਿਸ ਨੂੰ ਇਨਫਾਰਮ ਕਰਨਾ ਚਾਹੀਦਾ ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਗਰੇਜ਼ ਕਰਨਾ ਚਾਹੀਦਾ ਜਿਹਦੇ ਨਾਲ ਵੌਇਸ ਫਿਸ਼ਿੰਗ ਕਾਲਸ ਵੀ ਇਦਾਂ ਦੀ ਇਸਤੇਮਾਲ ਕਰਦੇ ਆ ਕਈ ਵਾਰ ਕਹਿੰਦੇ ਆ ਤੁਹਾਡਾ SIM ਬੰਦ ਹੋਣ ਵਾਲਾ ਆ ਤੁਸੀਂ ਆਪਣੇ ਕ੍ਰੈਡੈਂਸ਼ੀਅਲਸ ਭੇਜੋ ਕਈ ਵਾਰ ਕਹਿੰਦੇ ਆ ਅਕਾਊਂਟ ਬੰਦ ਹੋਣ ਵਾਲਾ ਕ੍ਰੈਡੈਂਸ਼ੀਅਲਸ ਭੇਜੋ ਕਈ ਵਾਰ ਡਰੱਗਸ ਦੇ ਮਾਮਲੇ ਦੀ ਗੱਲ ਕਰਦੇ ਆ ਪਾਰਸਲ ਦੀ ਗੱਲ ਕਰਦੇ ਆ ਟੈਲੀਫੋਨ ਬਿੱਲ ਦੀ ਗੱਲ ਕਰਦੇ ਆ ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ ਗਿਫਟ ਕਾਰਡਸ ਦੀ ਕਰਦੇ ਆ ਲੋਟਰੀ ਫਰਾਡਸ ਦੀ ਗੱਲ ਕਰਦੇ ਆ ਕਈ ਵਾਰ ਬੈਂਕ ਇੰਸ਼ੋਰੈਂਸ ਤੱਕ ਦੇ ਫਰਾਡਸ ਦੀ ਉਹ ਗੱਲ ਕਰਦੇ ਆ ਸੋ ਇੰਨਾਂ ਸਾਰੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ ਆਉਣਾ ਨਹੀਂ ਚਾਹੀਦਾ ਲੋਕਾਂ ਨੂੰ ਸੈਂਟੀਫਿਕ ਟੈਂਪਰ ਅਵੇਅਰ ਰਹਿਣਾ ਚਾਹੀਦਾ ਔਰ ਇਨਾਂ ਚੀਜ਼ਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਘਬਰਾ ਕੇ ਪੈਸੇ ਆਪਣੇ ਟਰਾਂਸਫਰ ਨਹੀਂ ਕਰਨੇ ਚਾਹੀਦੇ ਤਾਂ ਜੋ ਲੋਕ ਅਵੇਰਨੈਸ ਰੱਖਣ ਚੰਗੀ ਸੋਚ ਰੱਖਣ ਤੇ ਇਨਾਂ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੁਕ ਸਕਣ ਔਰ ਲੋਕਾਂ ਨੂੰ ਅਲਟੀਮੇਟਲੀ ਬਿਨਾ ਘਬਰਾਏ ਆਪਣੇ ਲੋਕਲ ਪੁਲਿਸ ਸਟੇਸ਼ਨ ਔਰ ਸਾਈਬਰ ਕ੍ਰਿਮੀਨਲ ਆਫਿਸ ਦੇ ਵਿੱਚ ਜਲਦ ਤੋਂ ਜਲਦ ਇਨਫੋਰਮ ਕਰ ਦੇਣਾ ਚਾਹੀਦਾ ਦੇਖੋ ਮੈਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਲੋਕਲੀ ਵੀ ਸਾਰਿਆਂ ਨੂੰ ਮੈਂਸ਼ਨ ਕਰ ਦਿੱਤਾ ਜਿਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਇਦਾਂ ਸਾਰੀਆਂ ਕ੍ਰਾਈਮਨਲ ਐਕਟੀਵਿਟੀਜ਼ ਹੋ ਰਹੀਆਂ ਆ ਇੰਟਰਨੈਟ ਦੇ ਰਾਹੀਂ ਲੋਕਾਂ ਨੂੰ ਕਾਲਸ ਆ ਰਹੀਆਂ, ਈਮੇਲਸ ਆ ਰਹੀਆਂ, ਡਾਰਕ ਵੈਬ ਦਾ ਇਹਦੇ ਵਿੱਚ ਵੱਡਾ ਇਸਤੇਮਾਲ ਹੋ ਰਿਹਾ, ਲੋਕਾਂ ਨੂੰ ਡਿਜੀਟਲੀ ਅਰੈਸਟ ਕੀਤਾ ਜਾ ਰਿਹਾ, ਕਈਆਂ ਨੂੰ ਅਨਔਥਰਾਇਜ਼ਡ ਐਪਸ ਡਾਊਨਲੋਡ ਕਰ ਲਈ ਕਿਹਾ ਜਾ ਰਿਹਾ, ਕਈਆਂ ਨੂੰ ਸਕਾਈਪ ਡਾਊਨਲੋਡ ਕਰ ਲਈ ਕਿਹਾ ਜਾ ਰਿਹਾ, ਬਹੁਤ ਵੱਡੇ ਮਾਮਲੇ ਸਾਰੇ ਦੇਸ਼ ਦੇ ਵਿੱਚ ਆਏ ਆ, ਇੱਕ ਜਰਨਲਿਸਟ ਬੜਾ ਪ੍ਰੋਮਿਨੈਂਟ ਜਿਹਦੇ ਕੋਲੋਂ 1 ਕਰੋੜ 2 ਲੱਖ ਰੁਪਏ ਉਹਦੇ ਖਾਤੇ ਦੇ ਵਿੱਚੋਂ ਕੱਢ ਲਿਆ ਗਿਆ, ਅੱਛਾ ਅੱਛੇ ਡਾਕਟਰਸ ਨਾਲ ਇਹ ਸਾਰੇ ਹੱਥ ਸੇ ਪੇਸ਼ ਆ ਰਿਹਾ, ਵੱਡੇ ਆਫੀਸਰਸ ਨੂੰ ਕ ਇਹ ਤਾਂ ਕਿ ਜਿਹੜੇ ਇਹਨਾਂ ਮਾਮਲਿਆਂ ਨੂੰ ਡੀਲ ਕਰਦੇ ਉਹਨਾਂ ਲੋਕਾਂ ਨੂੰ ਵੀ ਕਾਲ ਆ ਜਾਂਦੀ ਆ ਸੋ ਇਸ ਕਰਕੇ ਅਲਟੀਮੇਟ ਇਹ ਮੇਰੀ ਗੱਲ ਦਾ ਇਹੀ ਮੈਸੇਜ ਆ ਕਿ ਲੋਕ ਇਹਨਾਂ ਗੱਲਾਂ ਤੋਂ ਘਬਰਾਉਣ ਨਾ ਡਰਨ ਨਾ ਲੋਕ ਬੜੀ ਇਹਦੇ ਵਿੱਚ ਤਰਕਤਾਦਾਰ ਧਿਆਨ ਰੱਖਣ ਲੋਕ ਵਿਜੀਲੈਂਟ ਰਹਿਣ ਜੁਡੀਸ਼ੀਅਸ ਰਹਿਣ ਔਰ ਇਹਨਾਂ ਸਾਰੇ ਫਰਾਡ ਸਾਈਬਰ ਕ੍ਰਾਈਮਨਸ ਦੇ ਚਾਂਸੇ ਦੇ ਵਿੱਚ ਆ ਕੇ ਆਪਣੀ ਕੀਮਤੀ ਖੂਨ ਪਸੀਨੇ ਦੀ ਹੱਡ ਚੀਰਵੀਂ ਕਮਾਈ ਗਵਾ ਨਾ ਬੈਠਣ